ਅੱਜ ਸਵੇਰ ਦਾ ਬਲੌਗ ਥੋੜਾ ਜਿਹਾ ਮਿਸ ਹੋ ਗਿਆ, ਕੰਮ ਕਾਜ ਜ਼ਿਆਦੇ ਸੀ ਤਾਂ ਕਰਕੇ ਆਪਾਂ ਬਿਜੀ ਰਹੇ ਆ। ਤੇ ਅੱਜ ਜਹਾਜ਼ ਬਾਬਿਆਂ ਕਰ ਲਿਆ ਸਟਾਰਟ, ਨਹੀਂ ਬੰਦ ਹੋ ਗਿਆ, ਗਲਤ ਗੱਲ ਹੋ ਗਈ। ਬਾਕੀ ਗੱਲਬਾਤ ਕਰਦੇ ਫੇਰ। ਲਓ ਜੀ, ਤਿਆਰੀ ਹੋ ਗਈ ਆ ਲੈਂਟਰ ਦੀ। ਆ ਆਪਣੇ ਠੇਕੇਦਾਰ ਜੀ ਨੇ ਤੇ ਆ ਆਪਣੇ ਇਲੈਕਟ੍ਰੀਸ਼ੀਅਨ ਸਾਹਿਬ ਨੇ, ਸਾਡੇ ਇਲਾਕੇ ਦੀ ਸ਼ਾਨ। ਫੌਜੀ ਸਾਹਿਬ ਸੇਵਾ ਕਰਦੇ ਨੇ, ਨਾਲ ਗਿੰਦਰ ਵੀਰ ਆ। ਕੋਈ ਫੌਜ ਸਾਡੀ ਆ ਉਹ ਖਲੋਤੀ ਆ।
ਜੋੜ ਪੈਣਾ ਇਹਦਾ।
ਇਹ ਕੈਮੀਕਲ ਆ, ਇਹ ਕੈਮੀਕਲ ਨਾਲ ਲੈਂਟਰ ਦਾ ਜੋੜ ਪੈਣਾ ਹੈ। ਹਾਂਜੀ, ਇਹ ਜੋੜ ਫਿਕਸ ਹੋਣਾ। ਅੱਛਾ ਠੀਕ ਹੈ ਜੀ ਮਿਸਤਰੀ ਸਾਹਿਬ, ਇਦਾਂ ਤੁਸੀਂ ਦੱਸੀ ਜਾਣਾ ਸਾਨੂੰ।
ਇਹਦੇ ਨਾਲ ਜੋੜ ਠੀਕ ਨਾ ਹੋਊ।
ਠੀਕ ਹੈ ਜੀ। ਬਾਕੀ ਇਲੈਕਟ੍ਰੀਸ਼ੀਅਨ ਸਾਹਿਬ ਤੁਸੀਂ ਕੋਈ ਜੋੜ ਜਾੜ ਵੇਖਣਾ ਤਾਂ ਵੇਖ ਲਓ।
ਨਹੀਂ, ਅਸੀਂ ਤੇ ਪੈ ਵੀ ਪਏ ਜੋੜ ਤਾਰ ਪਾਉਣ ਲੱਗੇ ਵੇਖਾਂਗੇ।
ਠੀਕ ਹੈ ਜੀ, ਵੇਖ ਲਓਗੇ ਨਾ ਉਦੋਂ ਚੰਗੀ ਤਰ੍ਹਾਂ। ਠੀਕ ਆ। ਲੈਂਟਰ ਪੈਣ ਦੀਆਂ ਹੋਣ ਦੀਆਂ ਤਿਆਰੀ, ਫੌਜ ਰੈਡੀ ਆ।
ਧੰਨ ਗੁਰੂ ਨਾਨਕ ਸਾਹਿਬ।
ਲਓ ਜੀ, ਮਸ਼ੀਨ ਚੱਲ ਪਈ ਆ ਤੇ ਲੈਂਟਰ ਪੈਣਾ ਹੋ ਗਿਆ ਸ਼ੁਰੂ। ਦਲੇਰ ਵੀਰ ਵੀ ਕਰਨ ਦਿਆ ਸੇਵਾ।
ਇਹ ਕੰਮ ਹੁੰਦਾ ਸਾਡਾ ਸਾਡਾ ਕੰਮ ਇਦਾਂ ਹੀ ਸੱਟ ਬੜਾ।
ਸੇਵਾ ਚੱਲਣ ਦੀ ਜੋਰਾਂ ਤੇ।
ਤੂੰ ਭਰੀ ਜਾਣਾ ਤੇ ਮੈਂ ਨਾਲ ਹੋ ਜਾ ਓਏ।
ਹਾਂਜੀ ਸੰਗਤੋ, ਗੱਫੇ ਦੀ ਤਿਆਰੀ ਹੁੰਦੀ ਆ। ਜਹਾਜੋ ਵੀਰ ਕਰਦੇ ਆ ਟੇਬਲ ਸਾਫ਼। ਤੇ ਤੁਹਾਨੂੰ ਕੀ ਹੋਇਆ? ਲਓ ਜੀ, ਗੱਫੇ ਦੀ ਤਿਆਰੀ ਹੋ ਗਈ ਆ ਤੇ ਗੱਫਾ ਲੱਗੇ ਸਿੰਘ ਵਰਤਾਉਣ ਤੇ ਲੈਂਟਰ ਵੀ ਪੈ ਗਿਆ ਏ। ਬੱਲੇ ਸੋਹਣਿਆ, ਸਤਿ ਸ੍ਰੀ ਅਕਾਲ। ਬੱਲੇ ਸੋਹਣਿਆ, ਸਤਿ ਸ੍ਰੀ ਅਕਾਲ।
ਲੈਂਟਰ ਪੈ ਗਿਆ ਆ ਜੀ। ਠੇਕੇਦਾਰ ਜੀ ਆਪਣਾ ਕੰਮ ਕਰਕੇ ਹੋ ਗਏ ਸਾਈਡ ਤੇ। ਲੈਂਟਰ ਤੋਂ ਬਾਅਦ ਇੱਟਾਂ ਦੀ ਸੇਵਾ ਚੱਲਣ ਦੀ ਆ ਜੀ। ਤੇ ਸਾਡੇ ਪਿੰਡ ਦੀ ਪੀਟੀਸੀ ਨਿਊਜ਼ ਕਾਲਾ ਸੇਵਾ ਕਰਨ ਦਿਆ ਜੀ। ਵੀ ਚੱਲਿਆ ਬਜਰੀ ਸੁੱਟਣ ਤੇ ਕਾਲੇ ਨੇ ਚੁਕਾਇਆ ਏ। ਹੁਣ ਸਾਡੇ ਸਿੰਘ ਆਪ ਗੱਪਾਂ ਛਕਣ ਦੇ ਨੇ। ਸਗਰਾਜ ਵੀਰ ਇਲੈਕਟ੍ਰੀਸ਼ਨ ਸਾਹਿਬ।
ਕਾਕਾ ਜੀ ਦੇਗ ਦੀ ਸੇਵਾ ਕਰਦੇ ਹੋਏ।
ਬੜੀ ਮਸ਼ੀਨ ਤੇਜ਼ ਆ ਉਹ ਜਿਹਨੇ ਮੂੰਹ ਠਾਹ ਨੂੰ ਕੀਤਾ।
ਆਵੇ ਆਈ।
ਇੱਕ ਆਹ ਉਰਲੇ।